ਪਹਿਲਾਂ ਆਪਣੀ ਪਤਨੀ ਨੂੰ ਨਸ਼ੇ ਦੀਆਂ ਗੋਲੀਆਂ ਖਵਾਉਂਦਾ ਤੇ ਜਦੋਂ ਉਹ ਰਾਤ ਦੇ ਸਮੇਂ ਸੌਂ ਜਿਆ ਕਰਦੀ ਤਾਂ ਆਸ-ਪਾਸ ਦੇ ਲੋਕਾਂ ਨੂੰ ਬੁਲਾਇਆ ਕਰਦਾ, ਆਸ-ਪਾਸ ਦੇ ਮਰਦਾਂ ਨੂੰ ਬੁਲਾਇਆ ਕਰਦਾ ਤੇ ਉਹਨਾਂ ਨੂੰ ਉਸ ਦੇ ਨਾਲ ਬਿਸਤਰ ਦੇ ਵਿੱਚ ਸਮਾ ਦਿਆ ਕਰਦਾ ਸੀ ਤੇ ਉਸ ਤੋਂ ਬਾਅਦ ਉਹ ਆਪਣੇ ਮਨ ਵਿੱਚ ਆਈਆਂ ਹਰ ਇੱਕ ਚੀਜ਼ ਕਰਦੇ ਜੋ ਤੁਸੀਂ ਸੋਚ ਸਕਦੇ ਹੋ। ਸਿਰਫ ਇਹੀ ਨਹੀਂ, ਇਸ ਬੰਦੇ ਨੇ ਆਪਣੀ ਬੇਟੀ ਤੇ ਪ੍ਰੈਗਨੈਂਟ ਬਹੂ ਤੱਕ ਨੂੰ ਨਹੀਂ ਸੀ ਬਖਸ਼ਿਆ। 70 ਸਾਲਾਂ ਦਾ ਡੋਮਿਨਿਕ ਪੈਲੀਕੋਟ ਸਾਊਥ ਫਰਾਂਸ ਦੇ ਛੋਟੇ ਜਿਹੇ ਸ਼ਹਿਰ ਮਾਜਾਨ ਦੇ ਵਿੱਚ ਪਤਨੀ ਜਜੇਲ ਦੇ ਨਾਲ ਰਹਿੰਦਾ ਸੀ। ਉਹ ਬਿਜਲੀ ਕੰਪਨੀ ਦੇ ਵਿੱਚੋਂ ਰਿਟਾਇਰਡ ਕਰਮਚਾਰੀ ਸੀ ਤੇ ਪਤਨੀ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਮੈਨੇਜਰ ਲੱਗੀ ਹੋਈ ਸੀ। 1973 ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਹੋਇਆ ਤੇ ਉਸ ਤੋਂ ਬਾਅਦ ਤਿੰਨ ਬੱਚੇ ਵੀ ਹੋਏ ਸੀ। 12 ਸਤੰਬਰ 2020 ਨੂੰ ਡੋਮਿਨਿਕ ਇੱਕ ਸੁਪਰਮਾਰਕੀਟ ਦੇ ਵਿੱਚ ਜਾਂਦਾ, ਉੱਥੇ ਅਲੱਗ-ਅਲੱਗ ਮਹਿਲਾਵਾਂ ਦੇ ਸਕਰਟ ਦੇ ਨੀਚੇ ਤੋਂ ਤਸਵੀਰਾਂ ਲੈਣੀਆਂ ਸ਼ੁਰੂ ਕਰ ਦਿੰਦਾ, ਉਹਨਾਂ ਤੋਂ ਲੁੱਕ ਕੇ, ਉਹਨਾਂ ਨੂੰ ਪਤਾ ਨਾ ਲੱਗੇ। ਪਰ ਉਸੇ ਵਕਤ ਹੀ ਉੱਥੋਂ ਦੇ ਗਾਰਡ ਦੀ ਉਸ ਤੇ ਨਜ਼ਰ ਪੈਂਦੀ ਹੈ ਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੰਦਾ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੇ ਮੋਬਾਈਲ ਨੂੰ ਫਰੋਲਿਆ ਜਾਂਦਾ ਤਾਂ ਉਸ ਦੇ ਵਿੱਚੋਂ ਅਲੱਗ-ਅਲੱਗ ਅਜਿਹੀਆਂ ਹੀ ਆਪੱਤੀਜਨਕ ਤਸਵੀਰਾਂ ਵਾਲੀਆਂ ਫੋਟੋਜ਼ ਮਿਲਦੀਆਂ ਤੇ ਇਹਨਾਂ ਦੇ ਵਿੱਚ ਕੁਝ ਵੀਡੀਓਜ਼ ਵੀ ਮੌਜੂਦ ਸੀ। ਇਸ ਤੋਂ ਬਾਅਦ ਪੁਲਿਸ ਨੇ ਉਸ ਦੇ ਘਰ ਦੇ ਉੱਤੇ ਛਾਪਾ ਮਾਰਿਆ ਤਾਂ ਦੋ ਫੋਨ ਤੇ ਇੱਕ ਕੈਮਰਾ, ਇੱਕ ਵੀਡੀਓ ਰਿਕਾਰਡਰ ਤੇ ਇੱਕ ਲੈਪਟਾਪ ਵੀ ਬਰਾਮਦ ਹੁੰਦੇ ਨੇ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਹਨਾਂ ਚੀਜ਼ਾਂ ਦੇ ਉੱਤੇ ਜਾਂਚ ਕੀਤੀ ਜਾਂਦੀ ਹੈ ਤਾਂ ਡੋਮਿਨਿਕ ਦੇ ਕੰਪਿਊਟਰ ਦੇ ਵਿੱਚੋਂ ਲਗਭਗ 20,000 ਤੋਂ ਜ਼ਿਆਦਾ ਅਜਿਹੀਆਂ ਹੀ ਆਪੱਤੀਜਨਕ ਵੀਡੀਓ ਤੇ ਫੋਟੋਜ਼ ਮਿਲਦੀਆਂ ਨੇ, ਜਿਨ੍ਹਾਂ ਨੂੰ ਕਿ ਨਾਈਟ ਅਲੋਨ ਅਜਿਹੇ ਹੀ ਫੋਲਡਰਾਂ ਦੇ ਉੱਤੇ ਸੇਵ ਕੀਤਾ ਗਿਆ ਸੀ। 2 ਨਵੰਬਰ 2020 ਨੂੰ ਪੁਲਿਸ ਦੇ ਦੁਆਰਾ ਜਜੇਲ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਸੱਦਿਆ ਜਾਂਦਾ। ਇਹ ਉਹੀ ਔਰਤ ਸੀ ਜੋ ਇਸ ਆਦਮੀ ਦੀ ਪਤਨੀ ਸੀ, ਯਾਨੀ ਕਿ ਜਜੇਲ। ਤੇ ਉਸ ਤੋਂ ਬਾਅਦ ਉਸ ਨੂੰ ਉਸਦੇ ਪਤੀ ਦਾ ਲੈਪਟਾਪ ਦਿਖਾਇਆ ਜਾਂਦਾ ਤੇ ਉਹ ਫੋਟੋਆਂ ਵੀ ਦਿਖਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਕਈ ਵੀਡੀਓਜ਼ ਤੇ ਫੋਟੋਜ਼ ਆ ਜਿਹੜੀਆਂ ਉਹ ਖੁਦ ਜਜੇਲ ਦੀਆਂ ਵੀ ਸੀ। ਤੇ ਅਜਿਹੀ ਹਾਲਤ ਦੇ ਵਿੱਚ ਜਦੋਂ ਪੁਲਿਸ ਦੇ ਦੁਆਰਾ ਸਮਾਰ ਕੇ ਇਨਵੈਸਟੀਗੇਸ਼ਨ ਕੀਤੀ ਗਈ ਸਭ ਚੀਜ਼ਾਂ ਦੀ, ਤਾਂ ਲਗਭਗ 72 ਅਲੱਗ-ਅਲੱਗ ਆਦਮੀਆਂ ਦੇ ਉਸ ਦੇ ਨਾਲ ਸੌਣ ਦੀਆਂ ਇਹ ਵੀਡੀਓ ਸੀ ਜਿਹੜੀਆਂ ਉਹ ਲੈਪਟਾਪ ਦੇ ਵਿੱਚੋਂ ਬਰਾਮਦ ਹੋਈਆਂ ਸੀ ਪੁਲਿਸ ਨੂੰ। ਜਜੇਲ ਨੂੰ ਇਹ ਸਾਰੀਆਂ ਦਿਖਾਈਆਂ ਵੀ ਗਈਆਂ ਸੀ। ਇਸ ਤੋਂ ਬਾਅਦ ਇਸ ਦੇ ਉੱਤੇ ਟ੍ਰਾਇਲ ਚੱਲਦਾ ਤਾਂ ਪਤਾ ਲੱਗਦਾ ਕਿ 2010 ਦੇ ਵਿੱਚ ਡੋਮਿਨਿਕ ਪਹਿਲੀ ਵਾਰੀ ਪੈਰਿਸ ਦੇ ਸ਼ਾਪਿੰਗ ਮਾਲ ਦੇ ਵਿੱਚ ਮਹਿਲਾਵਾਂ ਦੀਆਂ ਅਲੱਗ-ਅਲੱਗ ਫੋਟੋਜ਼ ਤੇ ਵੀਡੀਓ ਬਣਾਉਂਦਾ ਹੋਇਆ ਫੜਿਆ ਗਿਆ ਸੀ ਤੇ ਉੱਥੋਂ ਉਸ ਨੂੰ ਗ੍ਰਿਫਤਾਰ ਕਰਕੇ ਪੂਰੇ 100 ਯੂਰੋ ਦਾ ਜੁਰਮਾਨਾ ਲਾਇਆ ਗਿਆ ਸੀ। 2011 ਦੇ ਵਿੱਚ ਡੋਮਿਨਿਕ ਨੇ ਪਤਨੀ ਜਜੇਲ ਦੇ ਖਾਣੇ ਦੇ ਵਿੱਚ ਨਸ਼ੀਲੀ ਦਵਾ ਮਿਲਾਉਣੀ ਸ਼ੁਰੂ ਕਰ ਦਿੱਤੀ ਸੀ। ਇਸੇ ਦੌਰਾਨ ਜਜੇਲ ਨੂੰ ਮਹਿਸੂਸ ਵੀ ਹੋਇਆ ਸੀ ਕਿ ਉਹ ਬੇਵਜ੍ਹਾ ਦਿਨ ਭਰ ਸੌਂਦੀ ਕਿਉਂ ਰਹਿੰਦੀ ਹੈ। ਉਸ ਨੂੰ ਉਹ ਚੀਜ਼ਾਂ ਯਾਦ ਵੀ ਨਹੀਂ ਸੀ ਰਹਿੰਦੀਆਂ ਜੋ ਉਸ ਦੇ ਨਾਲ ਸ਼ਾਮ ਵੇਲੇ ਹੁੰਦੀਆਂ ਸੀ ਕਿ ਉਸ ਦੇ ਨਾਲ ਕੀ ਕੀ ਚੀਜ਼ਾਂ ਹੋਈਆਂ। ਜਜੇਲ ਨੂੰ ਇਹ ਵੀ ਲੱਗਿਆ ਸੀ ਕਿ ਸ਼ਾਇਦ ਉਸ ਨੂੰ ਅਲਜ਼ਾਈਮਰ ਜਾਂ ਸਰਵਾਈਕਲ ਵਰਗੀ ਬਿਮਾਰੀ ਹੋ ਚੁੱਕੀ ਆ। ਜਜੇਲ ਜਦੋਂ ਇਹਨਾਂ ਦਵਾਈਆਂ ਦੇ ਪੂਰੀ ਤਰ੍ਹਾਂ ਦੇ ਨਾਲ ਆਦੀ ਹੋ ਚੁੱਕੀ ਸੀ ਤਾਂ ਡੋਮਿਨਿਕ ਦੇ ਦੁਆਰਾ ਘਰ ਦੇ ਹੀ ਆਸ-ਪਾਸ ਰਹਿਣ ਵਾਲੇ ਅਲੱਗ-ਅਲੱਗ ਲੋਕਾਂ ਨੂੰ ਇੱਕ ਗੇਮ ਖੇਡਣ ਦੇ ਲਈ ਬੁਲਾਇਆ ਜਾਂਦਾ ਸੀ ਤੇ ਉਸੇ ਗੇਮ ਦੇ ਆਧਾਰ ਤੇ ਉਹਨਾਂ ਨੂੰ ਆਪਣੀ ਪਤਨੀ ਦੇ ਨਾਲ ਉਸਦੇ ਬਿਸਤਰ ਦੇ ਵਿੱਚ ਸੁਲਵਾਇਆ ਜਾਂਦਾ। ਡੋਮਿਨਿਕ ਦੇ ਦੁਆਰਾ ਕਾਫੀ ਸਾਵਧਾਨੀ ਵੀ ਵਰਤੀ ਜਾਂਦੀ ਸੀ ਤਾਂ ਕਿ ਜਜੇਲ ਆ ਜਿਹੜੀ ਉਸ ਨੂੰ ਉਹਨਾਂ ਦੇ ਦੁਆਰਾ ਜਦੋਂ ਹੱਥ ਲਾਇਆ ਜਾਵੇ ਤਾਂ ਉਹਨਾਂ ਦੇ ਠੰਡੇ ਹੱਥਾਂ ਦੇ ਕਾਰਨ ਉਹ ਜਾਗ ਨਾ ਪਵੇ। ਇਸ ਵਜ੍ਹਾ ਦੇ ਕਾਰਨ ਉਸ ਦੇ ਦੁਆਰਾ ਉਹਨਾਂ ਦੇ ਹੱਥਾਂ ਨੂੰ ਗਰਮ ਪਾਣੀ ਦੇ ਨਾਲ ਧੁਲਵਾਇਆ ਵੀ ਜਾਂਦਾ ਸੀ। ਇਸ ਤੋਂ ਇਲਾਵਾ ਉਸ ਦੇ ਦੁਆਰਾ ਜਿਜ਼ੇਲ ਦੇ ਕਮਰੇ ਵਿੱਚ ਸਿਗਰਟ ਪੀਣੀ ਜਾਂ ਪਰਫਿਊਮ ਲਾ ਕੇ ਅਜਿਹੀਆਂ ਚੀਜ਼ਾਂ ਕਰਕੇ ਵੀ ਆਉਣਾ ਮਨਾ ਕਰ ਦਿੱਤਾ ਗਿਆ ਸੀ ਉਹਨਾਂ ਨੂੰ। ਇਹੀ ਨਹੀਂ, ਪੁਲਿਸ ਨੂੰ ਉਸ ਦੇ ਗੈਰੇਜ ਦੇ ਵਿੱਚ ਵੀ ਇੱਕ ਪੈਨ ਡਰਾਈਵ ਮਿਲੀ, ਜਿਸ ਦੇ ਵਿੱਚ ਉਸ ਦੇ ਦੁਆਰਾ ਹੋਰ ਵੀ ਕਈ ਵੀਡੀਓਜ਼ ਮਿਲੀਆਂ, ਜਿਸ ਦੇ ਵਿੱਚ ਉਸ ਦੀ ਬੇਟੀ ਕੈਰੋਲੀਨਾ, ਬਹੂ ਅਰਾਰ ਤੇ ਸੈਲਨ ਦੀਆਂ ਤਸਵੀਰਾਂ ਮੌਜੂਦ ਸੀ। ਇਸ ਤੋਂ ਬਾਅਦ 2020 ਦੇ ਵਿੱਚ ਜਿਜ਼ੇਲ ਦੇ ਦੁਆਰਾ ਡੋਮਿਨਿਕ ਤੋਂ ਤਲਾਕ ਲੈ ਲਿਆ ਗਿਆ ਸੀ। ਇਸ ਤੋਂ ਬਾਅਦ ਡੋਮਿਨਿਕ ਦੇ ਉੱਤੇ ਸਟੱਡੀ ਕੀਤੀ ਗਈ ਕਿ ਉਹ ਅਜਿਹਾ ਇਨਸਾਨ ਕਿਉਂ ਸੀ, ਤਾਂ ਸਾਈਕੋਲੋਜਿਸਟ ਡਾਕਟਰ ਲੌਰੈਂਟ ਲੇਟ ਦੇ ਦੁਆਰਾ ਕਿਹਾ ਗਿਆ ਕਿ ਡੋਮਿਨਿਕ ਮਾਨਸਿਕ ਰੂਪ ਤੋਂ ਬਿਮਾਰ ਨਹੀਂ ਆ, ਬਲਕਿ ਉਹ ਸਪਲਿਟ ਪਰਸਨੈਲਿਟੀ ਦਾ ਸ਼ਿਕਾਰ ਆ। ਡੋਮਿਨਿਕ ਦੇ ਦਿਮਾਗ ਦੇ ਵਿੱਚ ਦੋ ਤਰ੍ਹਾਂ ਦੇ ਇਨਸਾਨ ਮੌਜੂਦ ਨੇ, ਯਾਨੀ ਕਿ ਦੋ ਤਰ੍ਹਾਂ ਦੀਆਂ ਪਰਸਨੈਲਿਟੀਆਂ ਮੌਜੂਦ ਨੇ। ਇੱਕ ਉਹ ਆ ਜੋ ਮਹਿਲਾਵਾਂ ਦੇ ਨਾਲ ਅਜਿਹੀਆਂ ਚੀਜ਼ਾਂ ਕਰਨਾ ਚਾਹੁੰਦਾ ਤੇ ਉਸ ਦੇ ਦੁਆਰਾ 72 ਆਦਮੀਆਂ ਦੇ ਨਾਲ ਆਪਣੀ ਪਤਨੀ ਨੂੰ ਅਜਿਹਾ ਕਰਨ ਦੇ ਲਈ ਮਜਬੂਰ ਵੀ ਕੀਤਾ ਗਿਆ। ਉਸ ਦੀ ਵੀਡੀਓ ਬਣਾਈ, ਪ੍ਰੈਗਨੈਂਟ ਬਹੂ ਤੱਕ ਨੂੰ ਤੇ ਆਪਣੀ ਬੇਟੀ ਤੱਕ ਨੂੰ ਨਹੀਂ ਛੱਡਿਆ ਗਿਆ। ਜਦੋਂ ਕਿ ਦੂਜੀ ਤਰਫ ਇੱਕ ਫੈਮਿਲੀ ਮੈਨ ਸੀ ਜੋ ਕਿ ਸਾਈਕਲ ਚਲਾਉਣਾ ਪਸੰਦ ਕਰਦਾ ਸੀ ਤੇ ਆਪਣੇ ਬੇਟੇ ਤੇ ਪੋਤੇ ਦੇ ਨਾਲ ਫੁੱਟਬਾਲ ਮੈਚ ਦੇਖਣਾ ਵੀ ਪਸੰਦ ਕਰਦਾ ਸੀ। ਜਿਜ਼ੇਲ ਦੇ ਨਾਲ ਅਜਿਹਾ ਕਰਨ ਦੇ ਉੱਤੇ ਲਗਭਗ 50 ਹੋਰ ਲੋਕਾਂ ਨੂੰ ਵੀ ਆਰੋਪੀ ਬਣਾਇਆ ਗਿਆ ਤੇ ਦੋ ਹੋਰ ਨੂੰ ਜਿਹੜਾ ਅਜਿਹੀ ਕੋਸ਼ਿਸ਼ ਕਰਨ ਦੇ ਵਿੱਚ ਉਹਨਾਂ ਨੂੰ ਵੀ ਦੋਸ਼ੀ ਕਰਾਰ ਦੇ ਦਿੱਤਾ ਗਿਆ। ਜਿਨ੍ਹਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਆਰੋਪੀ ਬਣਾਇਆ ਗਿਆ, ਉਹਨਾਂ ਦੀ ਉਮਰ 23 ਤੋਂ ਲੈ ਕੇ 73 ਸਾਲ ਦੇ ਵਿਚਕਾਰ ਸੀ। ਇਸ ਤੋਂ ਇਲਾਵਾ ਇਹਨਾਂ ਦੇ ਵਿੱਚੋਂ ਇੱਕ ਰੋਮਨ ਨਾਂ ਦਾ ਬੰਦਾ ਵੀ ਸੀ, ਜਿਹੜਾ ਅਸਲ ਦੇ ਵਿੱਚ HIV positive ਸੀ ਤੇ ਉਸ ਦੇ ਦੁਆਰਾ ਵੀ ਲਗਭਗ 6 ਵਾਰ ਬਿਨਾਂ ਪ੍ਰੋਟੈਕਸ਼ਨ ਤੋਂ ਇਹ ਸਭ ਕੀਤਾ ਗਿਆ। ਇਸ ਤੋਂ ਇਲਾਵਾ ਜਿਜ਼ੇਲ ਦੇ ਦੁਆਰਾ ਵੀ ਕੋਰਟ ਦੇ ਵਿੱਚ ਆਪਣਾ ਪੱਖ ਰੱਖਿਆ ਗਿਆ ਤੇ ਉਸ ਦੇ ਦੁਆਰਾ ਕਿਹਾ ਗਿਆ ਕਿ ਇਹਨਾਂ ਸਭ ਦੇ ਸਿਰ ਦੇ ਉੱਤੇ ਕਿਸੇ ਦੇ ਦੁਆਰਾ ਬੰਦੂਕ ਰੱਖ ਕੇ ਇਹ ਸਭ ਨਹੀਂ ਸੀ ਕਰਵਾਇਆ ਗਿਆ, ਬਲਕਿ ਇਹਨਾਂ ਦੇ ਦੁਆਰਾ ਮੇਰੇ ਨਾਲ ਜੋ ਵੀ ਕੀਤਾ ਗਿਆ ਉਹ ਆਪਣੀ ਸੋਚ ਸਮਝ ਕੇ ਕੀਤਾ ਗਿਆ। ਸੋ ਇਹ ਸਾਰੇ ਦੇ ਸਾਰੇ ਆਰੋਪੀ ਨੇ। ਇਸ ਮਾਮਲੇ ਦੇ ਵਿੱਚ ਮੌਜੂਦ ਲਗਭਗ 50 ਆਰੋਪੀਆਂ ਨੂੰ ਹੁਣ ਤੱਕ 18 ਸਾਲ ਦੀ ਸਜ਼ਾ ਸੁਣਾਈ ਜਾ ਚੁੱਕੀ ਆ। ਤਾਂ ਜਰਾ ਸੋਚੋ, ਸਾਡੀ ਇਸ ਦੁਨੀਆ ਦੇ ਵਿੱਚ ਅਜਿਹੇ ਦਰਿੰਦੇ ਲੋਕ ਵੀ ਭਰੇ ਹੋਏ ਨੇ ਜੋ ਆਪਣੀ ਪਤਨੀ, ਬੇਟੀ ਤੇ ਬਹੂ ਤੱਕ ਨੂੰ ਨਹੀਂ ਛੱਡਦੇ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।